ਬਿਲਕੁਲ ਸਰ, ਅਸੀਂ ਐਪਰੀਸ਼ੀਏਟ ਕਰਦੇ ਹਾਂ ਇਸ ਚੀਜ਼ ਨੂੰ ਔਰ ਮੰਨਦੇ ਹਾਂ ਕਿ ਵਾਕਿਆ ਹੀ ਜਦੋਂ ਦੀ ਆਪ ਸਰਕਾਰ ਆਈ ਹੈ ਤੇ ਉਹਨੇ ਸਾਡੇ ਸ਼ਹਿਰ ਦਾ ਤੇ ਬਹੁਤ ਜ਼ਿਆਦਾ ਹੀ ਬਦਲਾਵ ਲੈ ਆਂਦਾ। ਕਾਫੀ ਜ਼ਿਆਦਾ ਗਲੀਆਂ, ਸੜਕਾਂ, ਸੀਵਰੇਜ, ਮਤਲਬ ਹਰ ਚੀਜ਼ ਦੀ ਪ੍ਰੋਬਲਮ ਦਾ ਸੌਰਟ ਆਊਟ ਕੀਤਾ ਵਾ। ਸਾਨੂੰ ਇਸ ਸਰਕਾਰ ਤੇ ਬਹੁਤ ਮਾਣ ਹੈ ਔਰ ਸਾਨੂੰ ਈ.ਟੀ.ਓ. ਸਾਹਿਬ ਤੇ ਤੇ ਖਾਸ ਕਰਕੇ ਬਹੁਤ ਜ਼ਿਆਦਾ ਹੀ ਵਿਸ਼ਵਾਸ ਹੈ ਕਿ ਇਹ ਸਾਨੂੰ ਅੱਗੋਂ ਵੀ ਸਾਡੇ ਲਈ ਬਹੁਤ ਕੰਮ ਕਰਨਗੇ। ਇਹਨਾਂ ਨੇ ਹੁਣ ਤੱਕ ਵੀ ਆਪਣਾ, ਜਦੋਂ ਤੱਕ ਦੀ ਮੈਂ ਦੇਖ ਰਹੀ ਹਾਂ ਵੀ ਇਸ ਸ਼ਹਿਰ ਦੇ ਵਿੱਚ ਕੁਝ ਵੀ ਚੇਂਜਿਸ ਨਹੀਂ ਆ ਰਹੀਆਂ ਸੀ, ਪਰ ਇਹਨਾਂ ਦੇ ਆਉਣ ਤੋਂ ਬਾਅਦ ਤੇ ਬੜਾ ਕੁਝ ਹੀ ਚੇਂਜ ਹੋ ਗਿਆ ਵਾ। ਇੱਕਦਮ ਸਾਫ ਸੁਥਰਾ ਮਾਹੌਲ, ਇੱਕਦਮ ਸਾਰੀ ਜਗ੍ਹਾ ਤੇ ਆਪਣਾ ਗਲੀਆਂ ਸੜਕਾਂ ਦਾ ਨਿਕਾਸ, ਪਾਣੀ ਦਾ ਨਿਕਾਸ, ਵਾਟਰ ਸਪਲਾਈ ਨਹੀਂ ਕਈ ਗਲੀਆਂ 'ਚ ਹੈਗੀ ਸੀਗੀ, ਉਹ ਵੀ ਸਰ ਨੇ ਲੈ ਕੇ ਆਂਦੀ ਹੈ। ਮਤਲਬ ਬੜਾ ਕੁਝ ਕੀਤਾ ਹੈਗਾ ਵਾ। ਇਸ ਕਰਕੇ ਸਾਨੂੰ ਇਹਨਾਂ ਤੇ ਬਹੁਤ ਮਾਣ ਹੈ। ਈ.ਟੀ.ਓ. ਸਾਹਿਬ ਦੇ ਲਈ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਸਰ।
ਕੱਲ੍ਹ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ, ਸਾਡੇ ਮਾਨਯੋਗ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੁਆਰਾ ਤੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ, ਉਹਦੀ ਅੱਜ ਅਸੀਂ ਘਰ ਘਰ ਜਾ ਕੇ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰ ਰਹੇ ਆ। ਜੰਡਿਆਲਾ ਗੁਰੂ ਦੇ ਵਿੱਚ ਅਸੀਂ ਕਾਫੀ ਘਰਾਂ ਦੇ ਵਿੱਚ ਹੁਣ ਤੱਕ ਰਜਿਸਟ੍ਰੇਸ਼ਨ ਕਰ ਚੁੱਕੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਘਰ ਜਿਹੜੇ ਆ ਉਹ ਸਾਰੇ ਪੰਜਾਬ ਦੇ ਕਵਰ ਕਰ ਲਾਂਗੇ। ਲੋਕ ਇਸ ਸਕੀਮ ਨੂੰ ਲੈ ਕੇ ਬਹੁਤ ਉਤਸ਼ਾਹਿਤ ਨੇ, ਬਹੁਤ ਖੁਸ਼ ਨੇ, ਕਿਉਂਕਿ ਸਾਡੇ ਕੋਲੇ ਵੀ ਜਦੋਂ ਕਿਸੇ ਪਰਿਵਾਰ ਦਾ ਕੋਈ ਜੀਅ ਬਿਮਾਰ ਹੁੰਦਾ ਸੀਗਾ, ਜਦੋਂ ਉਹ ਇਲਾਜ ਵਾਸਤੇ ਜਾਂਦੇ ਸੀਗੇ ਤੇ ਬੜੀ ਕੰਡੀਸ਼ਨ ਮਾੜੀ ਹੁੰਦੀ ਆ, ਪੈਸੇ ਉੱਥੇ ਇਲਾਜ ਦੇ ਦਿੱਤੇ ਨਹੀਂ ਸੀਗੇ ਜਾਂਦੇ। ਬੜੇ ਫੋਨ ਆਉਂਦੇ ਸੀਗੇ ਕਿ ਹਸਪਤਾਲ ਵਾਲਿਆਂ ਨੂੰ ਕਹਿ ਦਿਓ ਕੁਝ ਪੈਸੇ ਘੱਟ ਕਰ ਲੈਣ। ਤੇ ਹੁਣ ਤਾਂ 10 ਲੱਖ ਦਾ ਬੀਮਾ ਹਰ ਪਰਿਵਾਰ ਨੂੰ ਜਿਹੜਾ ਮੁਫਤ ਸਿਹਤ ਦੀ ਸੁਰੱਖਿਆ ਜਿਹੜੀ ਆ ਉਹ ਦੇ ਦਿੱਤੀ ਗਈ ਆ। ਜੰਡਿਆਲਾ ਗੁਰੂ ਦੇ ਹਸਪਤਾਲ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ, ਤੁਸੀਂ ਜਿਹਦੇ 'ਚ ਮਰਜ਼ੀ, ਅੱਵਲ ਤੇ ਰੱਬ ਲੋੜ ਨਾ ਹੀ ਪਾਵੇ, ਜੇ ਲੋੜ ਪੈਂਦੀ ਆ ਤੁਸੀਂ ਜਾ ਕੇ ਆਪਣਾ ਕੋਈ ਵੀ ਇਲਾਜ ਕਰਾ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਦਾ 1 ਰੁਪਈਆ ਵੀ ਜਿਹੜਾ ਤੁਹਾਡਾ ਉੱਥੇ ਨਹੀਂ ਲੱਗੂਗਾ। ਜਿੰਨੇ ਪੈਸੇ ਆ ਉਹ ਮਾਨ ਸਰਕਾਰ ਦਊਗੀ, ਆਮ ਆਦਮੀ ਪਾਰਟੀ ਦੀ ਸਰਕਾਰ ਦਊਗੀ, ਤੁਹਾਨੂੰ ਉਹਦੀ ਚਿੰਤਾ ਕਰਨ ਦੀ ਲੋੜ ਨਹੀਂ। ਸੋ ਇੱਕ ਬਹੁਤ ਵੱਡਾ ਬੋਝ ਜਿਹੜਾ ਆਪਣੇ ਪਰਿਵਾਰਾਂ ਦੇ ਉੱਤੇ ਸੀਗਾ, ਖਾਸ ਤੌਰ ਤੇ ਗਰੀਬ ਪਰਿਵਾਰਾਂ ਤੇ ਸੀਗਾ, ਕਿਉਂਕਿ ਦੇਖਿਆ ਕਿ ਜਦੋਂ ਕਿਸੇ ਪਰਿਵਾਰ ਦਾ ਜੀਅ ਬਿਮਾਰ ਹੋ ਜਾਂਦਾ ਸੀਗਾ ਤੇ ਛੋਟੇ-ਛੋਟੇ ਘਰ ਜਾਂ ਛੋਟੇ-ਛੋਟੀਆਂ ਜ਼ਮੀਨਾਂ ਉਹ ਵੀ ਵਿਕ ਜਾਂਦੀਆਂ ਸੀਗੀਆਂ ਹਸਪਤਾਲਾਂ ਦੇ ਵਿੱਚ। ਤੇ ਕਈ ਵਾਰੀ ਤੇ ਆਪਾਂ ਇਹ ਕਰਦੇ ਸੀਗੇ, ਆਪਾਂ ਹਸਪਤਾਲ ਲੈ ਕੇ ਹੀ ਨਹੀਂ ਸੀ ਜਾਂਦੇ ਆਪਣਾ ਮਰੀਜ਼, ਕਹਿੰਦੇ ਸੀ ਆਪਾਂ ਇੰਨੇ ਪੈਸੇ ਆਪਾਂ ਕਿੱਥੋਂ ਭਰਨੇ ਆ। ਸੋ ਅੱਜ ਬਹੁਤ ਵੱਡੀ ਸਕੀਮ ਜਿਹੜੀ ਆ ਸਰਕਾਰ ਨੇ ਸਾਰੇ ਪਰਿਵਾਰਾਂ ਨੂੰ, ਸਾਰੇ ਪੰਜਾਬ ਦੇ ਪਰਿਵਾਰਾਂ ਨੂੰ ਦੇ ਦਿੱਤੀ ਆ। ਸੋ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰੋਜ਼ ਅਸੀਂ ਕਾਫੀ ਸਾਡੀਆਂ ਟੀਮਾਂ ਜਿਹੜੀਆਂ ਨੇ ਅੱਜ ਲੱਗ ਗਈਆਂ ਨੇ, ਸ਼ਹਿਰ ਦੇ ਵਿੱਚ ਵੀ ਲੱਗੀਆਂ ਨੇ, ਪਿੰਡਾਂ ਦੇ ਵਿੱਚ ਵੀ ਲੱਗ ਗਈਆਂ ਨੇ ਔਰ ਅਸੀਂ ਜਲਦ ਥੋੜ੍ਹੇ ਸਮੇਂ ਦੇ ਵਿੱਚ ਸਾਰੇ ਪਰਿਵਾਰਾਂ ਨੂੰ ਇਹ ਜਿਹੜੇ ਹੈਲਥ ਕਾਰਡ ਆ ਇਹ ਇਸ਼ੂ ਕਰ ਦਿਆਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।